ਅੱਜ ਆਪਾਂ ਉਹਨਾਂ ਦਾ ਦਿਨ ਮਨਾ ਰਹੇ ਹਾਂ ਜਿਨ੍ਹਾਂ ਨੇ ਕੌਮ ਦੇ ਵਾਸਤੇ, ਧਰਮ ਦੇ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ ਹੈ, ਸ਼ਹੀਦੀ ਪ੍ਰਾਪਤ ਕੀਤੀ ਹੈ। ਕਿਉਂਕਿ ਧ੍ਰਿਗ ਸਿਰ ਜੋ ਗੁਰ ਨਾ ਨਿਮੈ, ਗੁਰ ਲੱਗੈ ਨਾ ਚਰਨੀ। ਕਿਤਨਾ ਵੱਡਾ ਸਰਦਾਰ ਹੋਵੇ, ਮਾਇਆ ਧਾਰੀ ਹੋਵੇ, ਪੂਜਨੀਕ ਹੋਵੇ, ਲੋਕ ਸਤਿਕਾਰ ਕਰਦੇ ਹੋਣ, ਤੁਰਨ ਲੱਗਿਆਂ ਨਾਲ ਚੱਲਦੇ ਹੋਣ, ਆਗਿਆ ਮੰਨਦੇ ਹੋਣ, ਜੇ ਸੀਸ ਗੁਰੂ ਦੇ ਚਰਨਾਂ ਨਾਲ ਨਹੀਂ ਲੱਗਾ ਤੇ ਉਹਨੂੰ ਫਿਟਕਾਰਾਂ ਭਾਈ ਗੁਰਦਾਸ ਸਾਹਿਬ ਜੀ ਨੇ ਪਾਈਆਂ ਨੇ। ਜਿਨ੍ਹਾਂ ਸਤਪੁਰਖਾਂ ਦਾ ਦਿਨ ਮਨਾ ਰਹੇ ਹੋ, ਉਹਨਾਂ ਨੇ ਆਪਣਾ ਤਨ, ਮਨ, ਧਨ ਸਭ ਕੁਝ ਗੁਰੂ ਨੂੰ ਅਰਪਣ ਕੀਤਾ ਔਰ ਸਿਰ ਵੀ ਕੌਮ ਦੇ ਲੇਖੇ ਲਾ ਦਿੱਤਾ ਗੁਰੂ ਨੂੰ ਅਰਪਣ ਕਰਕੇ, ਕਿਉਂਕਿ ਸਿਰ ਦੀ ਕੀਮਤ ਕੋਈ ਨਹੀਂ, ਇਹਦਾ ਕੁਝ ਨਹੀਂ ਵਟਿਆ ਜਾਣਾ। ਇੱਕ ਗਾਥਾ ਹੈ ਬੜੀ ਪਿਆਰ ਵਾਲੀ ਸਮਝਣ ਵਾਸਤੇ। ਇੱਕ ਬਹੁਤ ਵੱਡਾ ਸਮਰਾਟ ਰਾਜਾ ਸੀ, ਬਹੁਤ ਵੱਡੀ ਉਸ ਦੀ ਰਿਆਸਤ ਸੀ, ਬਹੁਤ ਲੋਕ ਉਹਦੇ ਅਧੀਨ ਸੀ। ਹੋਰ ਵੀ ਛੋਟੀਆਂ ਛੋਟੀਆਂ ਰਿਆਸਤਾਂ ਸਨ ਜਿਨ੍ਹਾਂ ਵਿੱਚ ਛੋਟੇ ਛੋਟੇ ਰਾਜੇ ਰਾਜਪੂਤ ਰਾਜ ਕਰਦੇ ਸਨ। ਇਸ ਰਾਜੇ ਦੇ ਵਜ਼ੀਰ ਨੇ ਆਖਿਆ, ਬਾਦਸ਼ਾਹ, ਤੇਰੀ ਮਹਾਨ ਸ਼ਕਤੀ ਹੈ, ਤੂੰ ਮਹਾਨ ਰਾਜਾ ਹੈ, ਤੇਰਾ ਸਿਰ ਕਿਸੇ ਦੇ ਅੱਗੇ ਨਹੀਂ ਨਿਵਣਾ ਚਾਹੀਦਾ। ਜਿੰਨੇ ਰਿਆਸਤਾਂ ਦੇ ਰਾਜਪੂਤ ਰਾਜੇ ਨੇ ਉਹ ਤੇਰੇ ਅੱਗੇ ਸਿਰ ਨਿਵਾਉਣ, ਪਰ ਤੇਰੀ ਮਹਾਨ ਸ਼ਕਤੀ ਹੈ, ਤੂੰ ਮਹਾਨ ਰਾਜਾ ਹੈ, ਤੇਰਾ ਸਿਰ ਨਹੀਂ ਨਿਵਣਾ ਚਾਹੀਦਾ। ਉਹ ਜਿਹੜਾ ਸਮਰਾਟ ਸੀ ਨਾ, ਉਹ ਗਿਆਨਵਾਨ ਰਾਜਾ ਸੀ। ਉਹਨੇ ਮੰਤਰੀ ਨੂੰ ਆਖਿਆ, ਤੂੰ ਮੇਰੇ ਕੋਲ ਬਹਿ ਜਾ। ਅਹਿਲਕਾਰਾਂ ਨੂੰ ਸੱਦਿਆ ਤੇ ਸੱਦ ਕੇ ਕਹਿਣ ਲੱਗਾ, ਜਾਓ ਸਾਰੇ ਪਸ਼ੂਆਂ ਦੇ ਸਿਰ ਵੱਢ ਕੇ ਮੇਰੇ ਕੋਲ ਲਿਆਓ ਤੇ ਇੱਕ ਮਨੁੱਖ ਦਾ ਸਿਰ ਵੀ ਲੈ ਕੇ ਆਇਓ। ਉਹਦੇ ਸਿਪਾਹੀ, ਉਹਦੇ ਅਹਿਲਕਾਰ ਚਲੇ ਗਏ, ਬਹੁਤ ਸਾਰੇ ਪਸ਼ੂਆਂ ਦੇ ਸਿਰ ਵੱਢ ਕੇ ਲੈ ਆਏ ਤੇ ਨਾਲ ਇੱਕ ਮਨੁੱਖ ਦਾ ਸਿਰ ਲਿਆਏ। ਆ ਕੇ ਕਹਿਣ ਲੱਗੇ, ਰਾਜਾ ਸਾਹਿਬ, ਅਸੀਂ ਪਸ਼ੂਆਂ ਦੇ ਸਿਰ ਤਾਂ ਲਿਆਏ ਹਾਂ, ਨਾਲ ਮਨੁੱਖ ਦਾ ਸਿਰ ਵੀ ਲੈ ਕੇ ਆਏ ਹਾਂ।
ਰਾਜੇ ਨੇ ਕੀਮਤ ਦੱਸ ਦਿੱਤੀ ਵੀ ਹਾਥੀ ਦਾ ਸਿਰ ਕਿੰਨੇ ਦਾ ਵੇਚਣਾ ਹੈ, ਬਾਰਾਂ ਸਿੰਗੇ ਦਾ ਕਿੰਨੇ ਦਾ ਵੇਚਣਾ ਹੈ, ਹਰਨ ਦਾ ਕਿੰਨੇ ਦਾ ਵੇਚਣਾ ਹੈ। ਸਾਰਿਆਂ ਦੀ ਕੀਮਤ ਦੱਸੀ ਤੇ ਮਨੁੱਖ ਦੇ ਸਿਰ ਦੀ ਵੀ ਕੀਮਤ ਦੱਸੀ, ਪਰ ਪਸ਼ੂਆਂ ਦੇ ਸਿਰ ਨਾਲੋਂ ਘੱਟ ਕੀਮਤ ਦੱਸੀ। ਉਹ ਸਿਪਾਹੀ ਵੇਚਣ ਵਾਸਤੇ ਬਾਜ਼ਾਰ ਵਿੱਚ ਚਲੇ ਗਏ। ਜਿੰਨੀ ਜਿੰਨੀ ਕੀਮਤ ਉਹਨਾਂ ਕਹੀ, ਸਾਰੇ ਸਿਰਾਂ ਦੀ ਮਿਲ ਗਈ। ਬਾਰਾਂ ਸਿੰਗਾ ਵੀ ਕੰਮ ਆ ਜਾਣਾ ਸੀ, ਦਵਾਈਆਂ ਵਿੱਚ ਪੈਂਦਾ। ਹਾਥੀ ਦੇ ਦੰਦ ਕੰਮ ਆਉਂਦੇ ਨੇ, ਉਹਦਾ ਸਿਰ ਵੀ ਵਿਕ ਗਿਆ, ਸਾਰਿਆਂ ਦਾ ਵਿਕ ਗਿਆ, ਪਰ ਮਨੁੱਖ ਦਾ ਸਿਰ ਕਿਸੇ ਨਾ ਲਿਆ। ਕੀਮਤ ਵੈਸੇ ਘੱਟ ਸੀ, ਪਰ ਲਿਆ ਕਿਸੇ ਨਾ। ਉਹ ਰਾਜੇ ਨੂੰ ਵਾਪਸ ਆ ਕੇ ਕਹਿਣ ਲੱਗੇ, ਜੀ ਅਸੀਂ ਸਾਰਿਆਂ ਪਸ਼ੂਆਂ ਦੇ ਸਿਰ ਵੇਚ ਆਏ ਹਾਂ, ਪਰ ਮਨੁੱਖ ਦਾ ਸਿਰ ਨਹੀਂ ਵਿਕਿਆ, ਕਿਸੇ ਘੱਟ ਕੀਮਤ ਤੇ ਵੀ ਨਹੀਂ ਲਿਆ। ਰਾਜਾ ਕਹਿੰਦਾ, ਜਾਓ ਮੁਫਤ ਦੇ ਆਓ, ਉਸ ਤਰ੍ਹਾਂ ਹੀ ਦੇ ਆਓ। ਮੁਫਤ ਦੇਣ ਵਾਸਤੇ ਜਦੋਂ ਗਏ ਤੇ ਕਿਸੇ ਨੇ ਸਿਰ ਮੁਫਤ ਵੀ ਨਾ ਲਿਆ। ਉਹ ਵਾਪਸ ਆ ਗਏ, ਕਹਿਣ ਲੱਗੇ, ਰਾਜਾ ਸਾਹਿਬ, ਮੁੱਲ ਤਾਂ ਕਿਸੇ ਕੀ ਦੇਣਾ ਸੀ, ਮੁਫਤ ਵੀ ਕਿਸੇ ਮਨੁੱਖ ਦਾ ਸੀਸ ਨਹੀਂ ਲਿਆ। ਰਾਜਾ ਉਸ ਅਹਿਲਕਾਰ ਵਜ਼ੀਰ ਨੂੰ ਸੰਬੋਧਨ ਕਰਕੇ ਕਹਿਣ ਲੱਗਾ, ਵੇਖ ਸੱਜਣਾ, ਸਾਰੇ ਪਸ਼ੂਆਂ ਦੇ ਸਿਰਾਂ ਦੇ ਮੁੱਲ ਪਏ ਨੇ, ਪਰ ਬੰਦੇ ਦੇ ਸਿਰ ਦਾ ਮੁੱਲ ਤਾਂ ਕੀ ਪੈਣਾ, ਮੁਫਤ ਕਿਸੇ ਨਹੀਂ ਲਿਆ। ਇਸ ਕਰਕੇ ਮਨੁੱਖ ਦਾ ਸਿਰ ਜਿਹੜਾ ਹੈ ਨਾ, ਜੇ ਗੁਰੂ ਅੱਗੇ ਝੁਕ ਜਾਵੇ ਤਾਂ ਇਹਦੀ ਕੀਮਤ ਹੈ, ਜੇ ਗੁਰੂ ਅੱਗੇ ਨਹੀਂ ਝੁਕਦਾ ਤੇ ਇਹਦੀ ਕੌਡੀ ਵੀ ਕੀਮਤ ਨਹੀਂ। ਇਹ ਸਿਰ ਦਾ ਕੋਈ ਮੁੱਲ ਨਹੀਂ ਹੈ, ਕੋਈ ਮੁਫਤ ਨਹੀਂ ਲੈਂਦਾ। ਤੇ ਤੂੰ ਮੈਨੂੰ ਕਹਿਣਾ ਤੇਰਾ ਸਿਰ ਨਹੀਂ ਨਿਉਣਾ ਚਾਹੀਦਾ, ਕਿਉਂ? ਸਿਰ ਨਿਉਣਾ ਚਾਹੀਦਾ ਹੈ। ਮਨ ਵਿੱਚ ਨਿਮਰਤਾ ਹੋਵੇਗੀ ਤਾਂ ਸਿਰ ਨਿਉਵੇਗਾ। ਜਿਨ੍ਹਾਂ ਨੇ ਧਰਮ ਵਾਸਤੇ ਕੁਰਬਾਨੀਆਂ ਦੀ ਕੀਤੀਆਂ ਨੇ, ਉਹਨਾਂ ਦੇ ਅੰਦਰ ਨਿਮਰਤਾ ਵੀ ਸੀ, ਉਹਨਾਂ ਅੰਦਰ ਗਿਆਨ ਵੀ ਸੀ, ਬਾਣੀ ਵੀ ਸੀ, ਤੇ ਉਹਨਾਂ ਨੇ ਆਪਣੇ ਸੀਸ ਕੌਮ ਤੋਂ, ਦੇਸ਼ ਤੋਂ ਕੁਰਬਾਨ ਕਰ ਦਿੱਤੇ ਨੇ। ਇੱਕ ਸ਼ਾਦੀ ਸਾਹਿਬ ਹੋਏ ਨੇ ਫਾਰਸੀ ਦੇ ਆਲਮ ਫਾਜ਼ਲ, ਉਹਨਾਂ ਵੀ ਇੱਕ ਹਕਾਇਤ ਲਿਖੀ ਹੈ। ਉਹਨਾਂ ਲਿਖਿਆ ਹੈ ਕਿ ਕੋਈ ਰਾਜਾ ਘੋੜੇ ਤੋਂ ਡਿੱਗ ਪਿਆ, ਉਹਦੀ ਧੌਣ ਠੁੱਕ ਗਈ ਤੇ ਅੰਦਰ ਚਲੇ ਗਈ।
ਅਹਿਲਕਾਰਾਂ ਨੂੰ ਕਿਹਾ, ਕੋਈ ਚੰਗਾ ਹਕੀਮ ਲਿਆਓ। ਵਜ਼ੀਰਾਂ ਨੇ ਟੋਲ ਕੇ ਲੱਭ ਕੇ ਇੱਕ ਹਕੀਮ ਲਿਆਂਦਾ। ਉਹਨੇ ਇਲਾਜ ਸ਼ੁਰੂ ਕੀਤਾ ਤੇ ਰਾਜੇ ਦੀ ਧੌਣ ਠੀਕ ਹੋ ਗਈ, ਰਾਜੀ ਹੋ ਗਿਆ। ਜਦੋਂ ਹਕੀਮ ਨੇ ਤੁਰਨਾ ਸੀ, ਮਿਲਣ ਗਿਆ ਤੇ ਰਾਜੇ ਨੇ ਕੋਈ ਸਤਿਕਾਰ ਨਾ ਕੀਤਾ। ਮਾਇਆ ਤਾਂ ਦੇਣੀ ਦੂਰ ਦੀ ਗੱਲ, ਉਹਦੇ ਵੱਲ ਵੇਖਿਆ ਵੀ ਨਹੀਂ। ਹਕੀਮ ਨੇ ਸੋਚਿਆ ਮੇਰੀ ਨਰਾਦਰੀ ਕੀਤੀ ਹੈ, ਮੇਰੇ ਗੁਣ ਦਾ ਸਤਿਕਾਰ ਨਹੀਂ ਕੀਤਾ। ਹਕੀਮ ਨੂੰ ਇੱਕ ਤਰਕੀਬ ਸੁੱਝੀ। ਹਕੀਮ ਨੇ ਆਖਿਆ, ਬਾਦਸ਼ਾਹ ਮੈਂ ਹੁਣ ਚੱਲਿਆ ਵਾਂ, ਪਰ ਤੂੰ ਅਜੇ ਪੂਰਾ ਠੀਕ ਨਹੀਂ ਹੋਇਆ। ਉਹਨੇ ਆਖਿਆ ਕਰ ਠੀਕ। ਉਹਨੇ ਆਖਿਆ ਨਹੀਂ, ਮੇਰੇ ਕੋਲ ਟਾਈਮ ਨਹੀਂ, ਮੈਂ ਅਟਕ ਜਾਵਾਂ, ਰੁਕ ਜਾਵਾਂ, ਮੇਰੇ ਕੋਲ ਟਾਈਮ ਨਹੀਂ। ਹੁਣ ਬੜਾ ਸੌਖਾ ਇਲਾਜ ਹੈ ਤੇ ਤੂੰ ਆਪੇ ਕਰ ਲਵੀਂ ਤੇ ਠੀਕ ਹੋ ਜਾਏਗਾ। ਉਹਨੇ ਆਖਿਆ ਦੱਸ। ਉਹਨੇ ਕੁਝ ਬੀਜ ਦੱਸੇ ਵੀ ਇਸ ਦਰਖਤ ਦੇ ਬੀਜ ਲੈ ਕੇ ਮਗਦੀ ਅੰਗੀਠੀ ਤੇ ਰੱਖ ਕੇ ਨਾਸਾਂ ਥਾਣੀ ਧੂਆਂ ਲਵੀਂ ਤੇ ਤੇਰਾ ਰਹਿੰਦਾ ਵੀ ਰੋਗ ਚਲਿਆ ਜਾਵੇਗਾ। ਹਕੀਮ ਚਲੇ ਗਿਆ। ਬਾਦਸ਼ਾਹ ਨੇ ਬਲਦੀ ਕੋਲਿਆਂ ਦੀ ਅੰਗੀਠੀ ਮੰਗਾਈ, ਉੱਤੇ ਬੀਜ ਰੱਖੇ, ਉਹਦਾ ਧੂਆਂ ਲਿਆ ਤੇ ਐਸੀ ਛਿੱਕ ਆਈ ਧੌਣ ਫਿਰ ਵਿੱਚ ਵੜ ਗਈ। ਹੁਣ ਹਕੀਮ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਹਕੀਮ ਲੱਭਿਆ ਨਾ, ਰਾਜਾ ਬੜਾ ਰੋਇਆ, ਕਹਿਣ ਲੱਗਾ ਜੇ ਮੈਂ ਕਿਤੇ ਹਕੀਮ ਅੱਗੇ ਸਿਰ ਨਿਵਾ ਦਿੰਦਾ ਤੇ ਅੱਜ ਮੇਰੀ ਇਹ ਹਾਲਤ ਨਹੀਂ ਸੀ ਹੋਣੀ। ਪਰ ਇਹਨੂੰ ਕਹਿੰਦੇ ਪਛੋਤਾਵਾ। ਇਹ ਪਛਤਾਵਾ ਪੱਲੇ ਰਹਿ ਜਾਂਦਾ ਹੈ, ਫਿਰ ਕੁਝ ਪੱਲੇ ਨਹੀਂ ਪੈਂਦਾ। ਜਿਹੜਾ ਗੁਰੂ ਦੇ ਚਰਨਾਂ ਤੇ ਸੀਸ ਨਿਆਉਂਦਾ ਹੈ, ਉਹ ਦੇਸ਼ ਕੌਮ ਵਾਸਤੇ ਕੁਰਬਾਨੀ ਦੇ ਸਕਦਾ ਹੈ। ਜਿਹੜਾ ਸਿਰ ਗੁਰੂ ਅੱਗੇ ਨਹੀਂ ਨਿਉਂਦਾ, ਉਹ ਕੌਮ ਵਾਸਤੇ ਵੀ ਕੰਮ ਨਹੀਂ ਆਉਂਦਾ। ਉਹ ਹੰਕਾਰ ਵਿੱਚ ਮਰਦਾ ਹੈ, ਹੰਕਾਰ ਦੀ ਲੜਾਈ ਕਰਕੇ ਜ਼ਿੰਦਗੀ ਬਰਬਾਦ ਕਰ ਲੈਂਦਾ ਹੈ। ਗੁਰੂ ਘਰ ਵਿੱਚ ਦੋ ਸੂਰਮੇ ਪ੍ਰਵਾਨ ਨੇ ਜਿਨ੍ਹਾਂ ਆਪਣਾ ਸੀਸ ਗੁਰੂ ਨੂੰ ਦਿੱਤਾ ਹੈ। ਅਨੰਦਪੁਰ ਸਾਹਿਬ ਦੀ ਇੱਕ ਬੜੀ ਪਾਵਨ ਪਵਿੱਤਰ ਸਾਖੀ ਹੈ। ਜੰਗ ਦੇ ਦਿਨਾਂ ਵਿੱਚ ਸੱਚੇ ਪਾਤਸ਼ਾਹ ਜੀ ਤਖਤ ਤੇ ਸਜੇ ਨੇ, ਤਾਂ ਇੱਕ ਉਹ ਸੂਰਮਾ ਸਿੱਖ ਹੈ ਜਿਹੜਾ ਸ਼ਸਤਰਧਾਰੀ ਹੈ ਤੇ ਰਣ ਭੂਮਿਕਾ ਵਿੱਚ ਦਿਨ ਰਾਤ ਇੱਕ ਕਰਕੇ ਜੂਝਦਾ ਹੈ, ਦੁਸ਼ਮਣਾਂ ਨੂੰ ਮਾਰਦਾ ਹੈ। ਉਹਦਾ ਸੀਸ ਵੀ ਗੁਰੂ ਦੇ ਚਰਨਾਂ ਤੇ ਹੈ। ਦੂਸਰਾ ਸਿੱਖ ਉਹ ਹੈ ਜਿਹੜਾ ਲੰਗਰ ਦੀ ਸੇਵਾ ਕਰਦਾ ਹੈ, ਗੁਰੂ ਘਰ ਦੀ ਸੇਵਾ ਕਰਦਾ ਹੈ, ਤੱਪੜ ਝਾੜਦਾ ਹੈ, ਵਿਛਾਈਆਂ ਕਰਦਾ ਹੈ। ਉਹਨੇ ਦਿਨ ਰਾਤ ਗੁਰੂ ਦੀ ਸੇਵਾ ਵਿੱਚ ਲਾਇਆ ਹੋਇਆ ਹੈ। ਇੱਕ ਜੰਗ ਵਿੱਚ ਦਿਨ ਰਾਤ ਇੱਕ ਕੀਤਾ, ਦਿਨ ਰਾਤ ਇੱਕ ਨੇ ਸੇਵਾ ਵਿੱਚ ਦਿਨ ਰਾਤ ਇੱਕ ਕੀਤਾ ਹੋਇਆ ਹੈ।
ਇੱਕ ਦਿਨ ਐਸੀ ਘਟਨਾ ਵਾਪਰੀ ਕਿ ਸ਼ਸਤਰਧਾਰੀ ਸਿੰਘ ਨੇ ਉਹ ਸੇਵਾ ਵਾਲੇ ਸਿੰਘ ਨੂੰ ਬਾਂਹ ਤੋਂ ਫੜਿਆ ਤੇ ਕਲਗੀਧਰ ਪਾਤਸ਼ਾਹ ਕੋਲ ਲੈ ਆਇਆ। ਦੋਵਾਂ ਨੇ ਮੱਥਾ ਟੇਕਿਆ। ਸ਼ਸਤਰਧਾਰੀ ਜੰਗ ਕਰਨ ਵਾਲਾ ਸਿੱਖ ਕਹਿਣ ਲੱਗਾ, ਮਹਾਰਾਜ ਆਹ ਸ਼ਸਤਰ ਤੁਸੀਂ ਮੈਨੂੰ ਦਿੱਤਾ ਹੈ? ਗੁਰੂ ਕਹਿੰਦੇ ਹਾਂ। ਤੇ ਤੁਸੀਂ ਮੈਨੂੰ ਆਖਿਆ ਵੀ ਜੰਗ ਵਿੱਚ ਜੂਝ, ਵੀਰ ਕਿਰਿਆ ਨਾਲ ਤੇਰਾ ਉਧਾਰ ਹੋਵੇਗਾ। ਮਹਾਰਾਜ ਕਹਿੰਦੇ ਹਾਂ, ਅਸੀਂ ਆਖਿਆ। ਤੇ ਕਹਿਣ ਲੱਗਾ, ਮਹਾਰਾਜ ਜਿਹੜਾ ਦੂਸਰਾ ਸਿੱਖ ਹੈ, ਸਿੰਘ ਹੈ, ਇਹਨੂੰ ਤੁਸੀਂ ਕਿਹਾ ਹੈ ਕਿ ਜਿਹਨੂੰ ਜ਼ੋਰ ਲਾ ਕੇ ਅਸੀਂ ਵੱਢੀਏ, ਕੱਟੀਏ, ਧਰਤੀ ਤੇ ਸੁੱਟੀਏ, ਇਹ ਪਾਣੀ ਪਿਆ ਕੇ ਸਾਡੇ ਸਾਹਮਣੇ ਫਿਰ ਦੁਬਾਰਾ ਖੜਾ ਕਰ ਦੇ। ਗੁਰੂ ਕਹਿੰਦੇ ਹਾਂ, ਇਹ ਵੀ ਮੈਂ ਹੀ ਕਿਹਾ ਹੈ। ਸਿੱਖ ਕਹਿੰਦਾ ਫਿਰ ਮੇਰੀ ਗੱਲ ਸਮਝ ਵਿੱਚ ਨਹੀਂ ਆਈ, ਤੁਹਾਡੀ ਗੱਲ ਮੇਰੀ ਸਮਝ ਵਿੱਚ ਨਹੀਂ ਆਈ। ਇੱਕ ਨੂੰ ਕਹੋ ਕੱਟੀ ਜਾ, ਇੱਕ ਨੂੰ ਕਹੋ ਜੋੜੀ ਜਾ, ਇੱਕ ਨੂੰ ਕਹੋ ਮਾਰੀ ਜਾ, ਇੱਕ ਨੂੰ ਕਹੋ ਜਿਵਾਈ ਜਾ, ਜਿੰਦਾ ਕਰ। ਤੇ ਜੇ ਭਲਾ ਮਰੇ ਨੂੰ ਜਿੰਦਾ ਕਰਨਾ ਹੈ, ਡਿੱਗੇ ਨੂੰ ਪਾਣੀ ਪਿਆਉਣਾ ਹੈ, ਤੇ ਫਿਰ ਮਾਰਨ ਦੀ ਕੀ ਲੋੜ ਹੈ? ਫਿਰ ਮਾਰੀਏ ਹੀ ਨਾ। ਫਿਰ ਮਹਾਰਾਜ ਤੁਸੀਂ ਆਪਣਿਆਂ ਨੂੰ ਪਾਣੀ ਪਿਆਉਣ ਵਾਸਤੇ ਕਹਿੰਦੇ ਹੋ ਤੇ ਮੇਰੀ ਸਮਝ ਵਿੱਚ ਗੱਲ ਆ ਸਕਦੀ ਸੀ, ਪਰ ਬਗਾਨਿਆਂ ਨੂੰ ਪਾਣੀ ਪਿਆ ਤੇ ਸਾਡੇ ਸਾਹਮਣੇ ਖੜਾ ਕਰਕੇ ਜੰਗ ਕਰਵਾ, ਇਹ ਗੱਲ ਸਾਡੀ ਸਮਝ ਵਿੱਚ ਨਹੀਂ ਆਉਂਦੀ। ਕਹਿਣ ਲੱਗਾ, ਸੱਚੇ ਪਾਤਸ਼ਾਹ ਰਾਜਨੀਤੀ ਤਾਂ ਇਹ ਕਹਿੰਦੀ ਹੈ ਕਿ ਦੁਸ਼ਮਣ ਦਾ ਪਹਿਲਾਂ ਪਾਣੀ ਖੋਹ ਲਓ, ਕਬਜ਼ਾ ਕਰ ਲਓ ਤੇ ਦੁਸ਼ਮਣ ਮਾਰਿਆ ਜਾਵੇਗਾ। ਮਹਾਰਾਜ ਤੁਸੀਂ ਸੁਣਿਆ ਹੋਣਾ ਕਬੀਲਿਆਂ ਵਿੱਚ ਲੋਕ ਰਹਿੰਦੇ ਸੀ ਤੇ ਵੱਡਾ ਕਬੀਲਾ ਨਿੱਕੇ ਤੇ ਜੰਗ ਕਰਕੇ ਚੜ੍ਹਾਈ ਕਰਕੇ ਜਾਂਦਾ ਸੀ, ਇਸਤਰੀਆਂ, ਧਨ ਤੇ ਜ਼ਮੀਨ ਖੋਹਣ ਵਾਸਤੇ ਲੜਦੇ ਸੀ। ਇਸੇ ਤਰ੍ਹਾਂ ਇੱਕ ਹਮਲਾਵਰ ਕਬੀਲੇ ਨੇ ਨਿੱਕੇ ਕਬੀਲੇ ਤੇ ਚੜ੍ਹਾਈ ਕਰਨੀ ਸੀ। ਉਹਨਾਂ ਨੂੰ ਪਤਾ ਲੱਗ ਗਿਆ। ਉਹਨਾਂ ਵਿੱਚ ਇੱਕ ਬੜਾ ਬਜ਼ੁਰਗ ਸਿਆਣਾ ਸੀ। ਉਹਨੇ ਇਕੱਠੇ ਕਰਕੇ ਆਖਿਆ, ਸੱਜਣੋ, ਹਮਲਾਵਰ ਕਬੀਲਾ ਚੜ੍ਹ ਕੇ ਆ ਰਿਹਾ ਤੇ ਰਾਤ ਪੈ ਗਈ ਜੇ, ਤੇ ਦਿਨ ਚੜ੍ਹਦਿਆਂ ਉਹਨੇ ਹਮਲਾ ਕਰ ਦੇਣਾ, ਜੋ ਕਰਨਾ ਰਾਤ ਰਾਤ ਕਰ ਲਓ। ਉਹਨਾਂ ਆਖਿਆ, ਬਜ਼ੁਰਗਾ ਕੀ ਕਰੀਏ, ਤੂੰ ਦੱਸ। ਉਹਨੇ ਆਖਿਆ, ਜੇ ਮੇਰੇ ਆਖੇ ਲੱਗੋਗੇ ਤੇ ਇੱਥੋਂ ਹਿੱਲਣ ਦੀ ਲੋੜ ਨਹੀਂ ਤੇ ਬਚ ਵੀ ਜਾਓਗੇ। ਉਹਨੇ ਆਖਿਆ ਦੱਸ। ਕਹਿਣ ਲੱਗਾ, ਇੰਜ ਕਰੋ, ਮੇਰੀਆਂ ਲੱਤਾਂ ਬਾਹਾਂ ਤੋੜ ਦਿਓ ਤੇ ਹਮਲਾਵਰ ਜਿਹੜਾ ਕਬੀਲਾ ਹੈ ਨਾ, ਉਹਨਾਂ ਦੇ ਕੈਂਪ ਲਾਗੇ ਮੈਨੂੰ ਸੁੱਟ ਆਓ, ਅੱਗੋਂ ਮੈਂ ਜਾਣਾ ਤੇ ਕੀ ਕਰਨਾ, ਮੈਂ ਜੀਵਾਂ ਚਾਹੇ ਮਰਾਂ, ਤੁਸੀਂ ਸਾਰੇ ਬਚ ਜਾਓਗੇ।
ਤੇ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਇੱਥੇ ਬੈਠੇ ਰਹੋ। ਕਬੀਲੇ ਦੀ ਸਮਝ ਵਿੱਚ ਇਹ ਗੱਲ ਨਹੀਂ ਆਈ ਵੀ ਬਜ਼ੁਰਗ ਕਹਿੰਦਾ ਮੇਰੀਆਂ ਲੱਤਾਂ ਬਾਹਾਂ ਤੋੜ ਦਿਓ, ਪਰ ਉਹ ਤੇ ਯਕੀਨ ਕਰਦੇ ਸੀ ਵੀ ਇਹ ਸੱਚ ਕਹਿੰਦਾ ਹੈ। ਉਹਦੀਆਂ ਲੱਤਾਂ ਬਾਹਾਂ ਤੋੜੀਆਂ ਤੇ ਉਸ ਕਬੀਲੇ ਕੋਲ ਸੁੱਟ ਆਏ ਜਿਹਨੇ ਹਮਲਾ ਕਰਨਾ ਸੀ। ਜਦੋਂ ਚੌਥਾ ਪਹਿਰ ਰਾਤ ਦਾ ਹੋਇਆ, ਇਹ ਰੋਣ ਲੱਗ ਪਿਆ ਉੱਚੀ ਉੱਚੀ। ਹਮਲਾਵਰ ਕਬੀਲੇ ਨੇ ਆਵਾਜ਼ ਸੁਣੀ ਤੇ ਆ ਗਏ। ਕਹਿੰਦੇ, ਬਜ਼ੁਰਗਾ, ਤੇਰੀ ਕਿਹਨੇ ਹਾਲਤ ਕੀਤੀ ਹੈ, ਤੂੰ ਇੱਥੇ ਕਿਸ ਤਰ੍ਹਾਂ ਆਇਆ ਹੈ? ਉਹ ਰੋ ਕੇ ਕਹਿਣ ਲੱਗਾ, ਜਿਹੜੇ ਕਬੀਲੇ ਤੇ ਤੁਸੀਂ ਚੜ੍ਹਾਈ ਕਰਕੇ ਜਾਣਾ ਸੀ ਨਾ, ਉਸ ਕਬੀਲੇ ਦਾ ਮੈਂ ਸਰਦਾਰ ਹਾਂ। ਜਦੋਂ ਮੈਨੂੰ ਪਤਾ ਲੱਗਾ ਤੁਸੀਂ ਚੜ੍ਹ ਕੇ ਆਉਣਾ, ਮੈਂ ਉਹਨਾਂ ਨੂੰ ਸਮਝਾਇਆ ਵੀ ਉਹਨਾਂ ਨਾਲ ਰਿਸ਼ਤੇਦਾਰੀ ਬਣਾ ਲਈਏ, ਆਪਣੀਆਂ ਲੜਕੀਆਂ ਦੇ ਰਿਸ਼ਤੇ ਦੇ ਦਈਏ, ਜਦੋਂ ਰਿਸ਼ਤੇਦਾਰੀ ਬਣ ਜਾਵੇਗੀ ਤੇ ਆਪਣੀ ਸੁਲ੍ਹਾ ਸਫਾਈ ਹੋ ਜਾਵੇਗੀ। ਫਿਰ ਦਾਜ ਦਹੇਜ ਵਿੱਚ ਦੋ ਜੋ ਦਿਆਂਗੇ ਉਹ ਲੈ ਲੈਣਗੇ ਤੇ ਨਿੱਤ ਦਾ ਕਲੇਸ਼ ਮੁੱਕ ਜਾਵੇਗਾ। ਕਹਿੰਦਾ ਜਦੋਂ ਮੈਂ ਇਹ ਗੱਲ ਉਹਨਾਂ ਨੂੰ ਕਹੀ, ਉਹਨਾਂ ਮੈਨੂੰ ਬੜਾ ਕੁੱਟਿਆ, ਲੱਤਾਂ ਬਾਹਾਂ ਤੋੜ ਕੇ ਤੁਹਾਡੇ ਲਾਗੇ ਸੁੱਟ ਗਿਆ ਵੀ ਤੂੰ ਉਹਨਾਂ ਦੀ ਮਦਦ ਕਰਦਾ, ਉਹਨਾਂ ਦੇ ਪੱਖ ਵਿੱਚ ਬੋਲਦਾ, ਹੁਣ ਤੈਨੂੰ ਉਹ ਸਾਂਭਣਗੇ। ਤੇ ਨੀਤੀ ਇੱਕ ਗੱਲ ਆਂਦੀ ਹੈ, ਦੁਸ਼ਮਣ ਦਾ ਬੰਦਾ ਮਿਲੇ ਤਾਂ ਉਹਨੂੰ ਕਬਜ਼ੇ ਵਿੱਚ ਲੈ ਲਓ। ਇਸ ਕਬੀਲੇ ਨੇ ਸੋਚਿਆ ਵੀ ਇਹਨੂੰ ਆਪਣੇ ਕਬਜ਼ੇ ਵਿੱਚ ਲੈ ਲਈਏ, ਫਿਰ ਜਿਹਦੀਆਂ ਲੱਤਾਂ ਤੋੜ ਦਿੱਤੀਆਂ, ਬਾਹਾਂ ਤੋੜ ਦਿੱਤੀਆਂ, ਉਹਨਾਂ ਦਾ ਕੀ ਲੱਗਦਾ ਹੈ? ਭਰੋਸਾ ਕਰ ਲਿਆ। ਉਹਨੂੰ ਕਹਿਣ ਲੱਗੇ, ਫਿਰ ਉਹਨਾਂ ਦਾ ਰਾਜ ਭੇਦ ਕੋਈ ਨਾ ਕੋਈ ਦੱਸ। ਉਹਨੇ ਆਖਿਆ ਦੱਸ ਦੇਣਾ, ਪਰ ਯਤਨ ਹੁਣੇ ਕਰਨਾ ਪਊ ਤੁਹਾਨੂੰ। ਉਹਨੇ ਆਖਿਆ ਦੱਸ। ਕਹਿਣ ਲੱਗਾ ਉਹਨਾਂ ਆਪਣੀਆਂ ਇਸਤਰੀਆਂ ਤੇ ਮਾਇਆ ਇੱਕ ਛੁਪਣਗਾਹ ਹੈ, ਉਹਦੇ ਵਿੱਚ ਰੱਖ ਲਈ ਹੈ, ਉਸ ਜਗ੍ਹਾ ਦਾ ਮੈਨੂੰ ਪਤਾ ਹੈ, ਜੇ ਨਾਲ ਲੈ ਕੇ ਚੱਲੋਗੇ ਨਾ ਤੇ ਮੈਂ ਤੁਹਾਨੂੰ ਸਾਰਾ ਅਸਬਾਬ ਉਹਨਾਂ ਦਾ ਪਕੜਾ ਦਿਆਂਗਾ ਤੇ ਮੇਰੇ ਮਨ ਨੂੰ ਵੀ ਸ਼ਾਂਤੀ ਆ ਜਾਊ ਵੀ ਅਕਿਰਤ ਘਣਾ ਨੇ ਜੋ ਮੈਨੂੰ ਸਜ਼ਾ ਦਿੱਤੀ ਹੈ ਨਾ। ਆਵਾਜ਼ ਘੱਟ ਕਰੋ ਸੱਜਣੋ, ਥੋੜ੍ਹੀ ਜਿਹੀ ਆਵਾਜ਼ ਘੱਟ ਕਰੋ। ਉਹਨਾਂ ਨੂੰ ਉਸ ਕੀਤੀ ਦਾ ਫਲ ਮਿਲ ਜਾਵੇਗਾ। ਉਹਨਾਂ ਭਰੋਸਾ ਕਰ ਲਿਆ, ਗੱਡੇ ਤੇ ਬਿਠਾ ਲਿਆ, ਨਾਲ ਆ ਪੰਦਰਾਂ ਵੀਹ ਜਾਣੇ ਬਹਿ ਗਏ ਮੁਖੀ। ਜਿਉਂ ਤੁਰੇ ਜਿਉਂ ਤੁਰੇ, ਉਹ ਕਹਿਣ ਲੱਗੇ ਬਾਬਾ ਕਿੱਥੇ ਖੜਨਾ ਈ? ਕਹਿੰਦਾ ਰੱਬ ਦਾ ਸ਼ੁਕਰ ਆ, ਜਿੱਥੇ ਲਿਆਉਣਾ ਚਾਹੁੰਦਾ ਸੀ ਨਾ ਉੱਥੇ ਤੁਹਾਨੂੰ ਮੈਂ ਲੈ ਆਇਆ। ਮੈਂ ਕੁਰਬਾਨੀ ਦੇ ਦੇਣੀ ਹੈ ਪਰ ਮੇਰਾ ਕਬੀਲਾ ਬਚ ਜਾਊਗਾ, ਕਿਉਂਕਿ ਮਾਰੂਥਲ ਦਾ ਇਲਾਕਾ ਸੀ। ਗਰਮੀਆਂ ਵਿੱਚ ਜਿਹੜਾ ਉੱਧਰ ਚਲਿਆ ਜਾਂਦਾ ਪਾਣੀ ਹੁੰਦਾ ਨਹੀਂ ਸੀ, ਤੱਤੀ ਲੋ ਵਗਦੀ ਉਸੇ ਮਰ ਜਾਂਦਾ ਸੀ। ਉਹ ਕਬੀਲਾ ਵੀ ਉਹਨਾਂ ਦਾ ਮਰ ਗਿਆ ਤੇ ਬਜ਼ੁਰਗ ਵੀ ਮਰ ਗਿਆ।
ਤੇ ਸ਼ਸਤਰਧਾਰੀ ਸਿੰਘ ਕਹਿੰਦਾ, ਮਹਾਰਾਜ ਇੱਕ ਉਹ ਬਜ਼ੁਰਗ ਸੀ ਜਿਹਨੇ ਆਪਣੇ ਕਬੀਲੇ ਨੂੰ ਬਚਾਉਣ ਵਾਸਤੇ ਕੁਰਬਾਨੀ ਦੇ ਦਿੱਤੀ, ਇੱਕ ਆਹ ਸਾਡਾ ਮਹਾਂਪੁਰਖ ਜੇ, ਅਸੀਂ ਸ਼ਸਤਰ ਨਾਲ ਕੱਟਦੇ ਆਂ, ਵੱਢਦੇ ਆਂ, ਇਹ ਪਾਣੀ ਪਿਆ ਕੇ ਫਿਰ ਖੜਾ ਕਰ ਦਿੰਦਾ। ਬਾਬੇ ਕਨ੍ਹਈਆ ਨੂੰ ਕਹਿਣ ਲੱਗੇ, ਜੇ ਤੇ ਮਹਾਰਾਜ ਆਪਣੀ ਮਰਜ਼ੀ ਨਾਲ ਇਹ ਪਾਣੀ ਪਿਆਉਂਦਾ ਫਿਰ ਤਾਂ ਅਸੀਂ ਬਖਸ਼ਣਾ ਨਹੀਂ, ਇਹਨੂੰ ਮਾਰ ਦੇਣਾ ਜੇ, ਤੇ ਜੇ ਤੁਹਾਡੀ ਮਰਜ਼ੀ ਨਾਲ ਇਹ ਪਾਣੀ ਪਿਆਉਂਦਾ ਤੇ ਸਾਨੂੰ ਸਮਝਾਓ ਵੀ ਇਹ ਪਾਣੀ ਕਿਉਂ ਪਿਆਉਂਦਾ ਹੈ, ਤੇ ਦੁਸ਼ਮਣਾਂ ਨੂੰ ਪਾਣੀ ਪਿਆਉਣਾ ਹੈ ਤੇ ਅਸੀਂ ਵੀ ਸ੍ਰੀ ਸਾਹਿਬਾ ਰੱਖ ਦਿੰਨੇ ਆ, ਪਾਣੀ ਪਕੜ ਲੈਂਦੇ ਆ, ਜਦੋਂ ਦੁਸ਼ਮਣ ਆਵੇਗਾ ਕਹਾਂਗੇ ਮਹਾਰਾਜ ਜੀ ਆਓ, ਜੀ ਆਇਆਂ ਨੂੰ ਜਲ ਛਕੋ। ਮਹਾਰਾਜ ਜੀ ਨੇ ਕਨ੍ਹਈਏ ਵੱਲ ਵੇਖਿਆ, ਕਹਿਣ ਲੱਗੇ ਭਾਈ ਕਨ੍ਹਈਆ ਇਹ ਕੰਮ ਪੂਰਾ ਕਰਦੇ ਨੇ, ਤੂੰ ਅੱਧਾ ਕਿਉਂ ਕਰਦਾ ਹੈ? ਉਹਨੇ ਕਿਹਾ ਮਹਾਰਾਜ ਮੈਂ ਸਮਝਿਆ ਨਹੀਂ। ਉਹ ਕਹਿੰਦੇ ਮਾਰਨ ਲੱਗੇ ਕਸਰ ਨਹੀਂ ਛੱਡਦੇ ਵੀ ਸਾਡੀ ਤਲਵਾਰ ਵੱਜੇ ਤੇ ਅਗਲਾ ਬਚੇ ਕਿਉਂ, ਤੇ ਤੂੰ ਅੱਧਾ ਕੰਮ ਕਿਉਂ ਕਰਦਾ ਹੈ? ਤੂੰ ਵੀ ਜਿੱਥੇ ਪਾਣੀ ਪਿਆਉਣਾ ਹੈ ਮਲਮ ਪੱਟੀ ਲੈ ਕੇ ਜਾਇਆ ਕਰ, ਨਾਲ ਮਲਮ ਪੱਟੀ ਵੀ ਕਰਿਆ ਕਰ। ਤੇ ਸੱਚੇ ਪਾਤਸ਼ਾਹ ਕਹਿਣ ਲੱਗੇ, ਸਿੰਘੋ ਤੁਸੀਂ ਜਾਓ, ਜੰਗ ਕਰੋ, ਯੁੱਧ ਕਰੋ, ਤੁਸੀਂ ਇਹਦਾ ਕੰਮ ਨਹੀਂ ਕਰ ਸਕਦੇ ਤੇ ਤੁਹਾਡਾ ਨਹੀਂ ਕਰ ਸਕਦਾ। ਸੁਭਾਵਕ ਇੱਕ ਮਾਲਕ ਦੋ ਸੇਵਾਦਾਰਾਂ ਨੂੰ ਵੱਖੋ ਵੱਖਰਾ ਕੰਮ ਆਖੇ ਕਿ ਤੂੰ ਪਾੜੀ ਜਾ, ਤੂੰ ਸੀ ਜਾ, ਤੂੰ ਤੋੜੀ ਜਾ, ਤੂੰ ਜੋੜੀ ਜਾ, ਤੇ ਸ਼ੰਕਾ ਮਨ ਵਿੱਚ ਪੈਦਾ ਹੋ ਹੀ ਜਾਂਦਾ। ਮਹਾਰਾਜ ਸਿੰਘਾਂ ਦੀ ਹਾਲਤ ਵੇਖ ਕੇ ਕਹਿਣ ਲੱਗੇ, ਸਿੰਘੋ ਇੱਕ ਸਿੰਘ ਦੇ ਮਨ ਦੇ ਵਿੱਚ ਕਿੰਤੂ ਹੈ, ਦੂਜੇ ਦੇ ਮਨ ਵਿੱਚ ਕਿੰਤੂ ਨਹੀਂ ਹੈ। ਪਰ ਇੱਕ ਗੱਲ ਦਾ ਜਵਾਬ ਦਿਓ ਵੀ ਜਦੋਂ ਭਾਈ ਕਨ੍ਹਈਆ ਤੁਹਾਡੀ ਸ਼ਿਕਾਇਤ ਨਹੀਂ ਕਰਦਾ ਵੀ ਜੇ ਨਾ ਵੱਢਣਾ ਤੇ ਮੈਂ ਪਾਣੀ ਕਿਉਂ ਪਿਆਵਾਂ, ਤੇ ਤੁਸੀਂ ਕਿਉਂ ਕਰਦੇ ਹੋ ਵੀ ਇਹ ਪਾਣੀ ਪਿਆਉਂਦਾ? ਇੱਕ ਦਾ ਸ਼ੰਕਾ ਨਹੀਂ, ਇੱਕ ਦਾ ਸ਼ੰਕਾ ਹੈ। ਇਹ ਹਉਮੈ ਕਰਕੇ ਨਹੀਂ, ਇਹ ਗੱਲ ਸਮਝ ਵਿੱਚ ਨਾ ਆਉਣੇ ਕਰਕੇ। ਮਹਾਰਾਜ ਕਹਿਣ ਲੱਗੇ ਕਰਤੇ ਨਾ ਬਣੋ, ਨਾ ਤੁਸੀਂ ਤਲਵਾਰ ਨਾਲ ਕਿਸੇ ਨੂੰ ਮਾਰ ਸਕਦੇ ਹੋ ਤੇ ਨਾ ਭਾਈ ਭਾਈ ਕਨ੍ਹਈਆ ਪਾਣੀ ਨਾਲ ਜਵਾ ਸਕਦਾ ਹੈ। ਇਹ ਮਾਰਨਾ ਤੇ ਮਰਨਾ ਇਹ ਤੁਹਾਡੇ ਹੱਥ ਨਹੀਂ ਹੈ, ਇਹ ਵਾਹਿਗੁਰੂ ਦੇ ਹੱਥ ਵਿੱਚ। ਤੁਸੀਂ ਕਰਤੇ ਨਾ ਬਣੋ, ਉਹਦੇ ਭਾਣੇ ਵਿੱਚ ਰਹੋ। ਨਾ ਭਾਈ ਕਨ੍ਹਈਆ ਹੀ ਬਚਾ ਸਕਦਾ ਹੈ ਤੇ ਨਾ ਤੁਸੀਂ ਮਾਰ ਸਕਦੇ ਹੋ, ਪਰਮੇਸ਼ਰ ਦਾ ਹੁਕਮ ਹੈ। ਬਸ ਤੁਸੀਂ ਗੁਰੂ ਨੂੰ ਸਮਰਪਿਤ ਰਹੋ, ਗੁਰੂ ਦੀ ਆਗਿਆ ਵਿੱਚ ਰਹੋ, ਸੀਸ ਆਪਣਾ ਗੁਰੂ ਨੂੰ ਭੇਟ ਕਰ ਦਿਓ। ਜਦੋਂ ਸੱਚੇ ਪਾਤਸ਼ਾਹ ਨੇ ਬਚਨ ਕਹੇ ਤੇ ਸਿੱਖਾਂ ਨੇ ਹੱਥ ਜੋੜੇ ਤੇ ਮਹਾਰਾਜ ਕਹਿਣ ਲੱਗੇ, ਭਾਈ ਕਨ੍ਹਈਏ ਨੂੰ ਵੀ ਅਸੀਂ ਘੱਲਿਆ ਤੇ ਤੁਹਾਨੂੰ ਵੀ ਅਸੀਂ ਘੱਲਿਆ ਹੈ ਤਲਵਾਰ ਚਲਾਉਣ ਨੂੰ, ਪਰ ਇੱਕ ਗੱਲ ਯਾਦ ਰੱਖੋ, ਤੁਸੀਂ ਤਲਵਾਰ ਮੇਰੇ ਹੁਕਮ ਨਾਲ ਚਲਾ ਰਹੇ ਹੋ ਤੇ ਭਾਈ ਕਨ੍ਹਈਆ ਵੀ ਮੇਰੇ ਹੁਕਮ ਨਾਲ ਹੀ ਪਾਣੀ ਪਿਆ ਰਿਹਾ ਹੈ।
ਪਰ ਸੇਵਾ ਵਿੱਚ ਕੋਈ ਫਰਕ ਨਹੀਂ, ਹੁਕਮ ਵਿੱਚ ਕੋਈ ਫਰਕ ਨਹੀਂ। ਇੱਕ ਦੁਸ਼ਮਣ ਨੂੰ ਮਾਰਦਾ ਹੈ, ਇੱਕ ਦੁਸ਼ਮਣੀ ਨੂੰ ਮਾਰਦਾ ਹੈ। ਤੁਸੀਂ ਤਲਵਾਰ ਨਾਲ ਦੁਸ਼ਮਣ ਨੂੰ ਮਾਰਦੇ ਹੋ, ਉਹ ਪਾਣੀ ਪਿਆ ਕੇ ਦੁਸ਼ਮਣੀ ਮਾਰਦਾ ਹੈ। ਹੋ ਸਕਦਾ ਹੈ ਤੁਹਾਡਾ ਵੱਢਿਆ ਕਟਿਆ ਫਿਰ ਜਿੰਦਾ ਹੋ ਜਾਵੇ, ਪਰ ਭਾਈ ਕਨ੍ਹਈਏ ਦਾ ਮਾਰਿਆ ਕਦੀ ਜਿੰਦਾ ਨਹੀਂ ਹੋ ਸਕਦਾ, ਉਹਦੀ ਅੰਦਰੋਂ ਦੁਸ਼ਮਣੀ ਮਰ ਜਾਵੇਗੀ। ਇੱਥੇ ਗੁਰੂ ਨੇ ਇੱਕ ਬੜੀ ਬਾ ਕਮਾਲ ਗੱਲ ਕਹੀ। ਗੁਰੂ ਕਹਿਣ ਲੱਗੇ ਕਿ ਇੱਕ ਹਕੀਮ ਜ਼ਰਾ ਦੇ ਕੋਲ ਨਸ਼ਤਰ ਪੱਟੀ ਮਲਮ ਪਾਣੀ ਨਹੀਂ ਹੁੰਦਾ, ਪਹਿਲਾਂ ਬੰਦੇ ਨੂੰ ਚੀਰਦਾ ਹੈ, ਫਿਰ ਸੀਂਦਾ ਹੈ। ਤੁਹਾਡੀ ਤਲਵਾਰ ਸੀਣ ਦਾ ਕੰਮ ਕਰਦੀ ਹੈ ਤੇ ਭਾਈ ਕਨ੍ਹਈਆ ਜੀ ਜੋੜਨ ਦਾ ਕੰਮ ਕਰਦੇ ਨੇ। ਪਰ ਇੱਥੇ ਇੱਕ ਖਤਰਾ ਹੈ, ਉਹ ਖਤਰਾ ਇਹ ਹੈ ਕਿ ਕਿਤੇ ਇਹ ਨਾ ਹੋਵੇ ਕਿ ਤਲਵਾਰ ਪਕੜ ਕੇ ਬੰਦਾ ਜ਼ਾਲਮ ਬਣ ਜਾਵੇ। ਜ਼ਾਲਮ ਨਹੀਂ ਬਣਨਾ, ਧੱਕਾ ਨਹੀਂ ਕਰਨਾ, ਕਿਸੇ ਤੇ ਵਧੀਕੀ ਨਹੀਂ ਕਰਨੀ। ਤੇ ਸੇਵਾ ਜਿਹਨੇ ਕਰਨੀ ਹੈ ਉਹ ਵੀ ਕਿਤੇ ਕਾਇਰ ਨਾ ਬਣ ਜਾਵੇ, ਉਹ ਵੀ ਸੂਰਮਾ ਰਹੇ। ਅਸੀਂ ਤਦੇ ਤਾਂ ਭਾਈ ਕਨ੍ਹਈਆ ਨੂੰ ਸ੍ਰੀ ਸਾਹਿਬ ਗਾਤਰੇ ਪਵਾ ਕੇ ਦਿੱਤੀ ਹੈ, ਸੇਵਾ ਕਰ, ਸਿਮਰਨ ਕਰ, ਪਰ ਤੇਰੀ ਸੇਵਾ ਕਾਇਰਤਾ ਨਾ ਬਣ ਜਾਵੇ। ਸੱਚੇ ਪਾਤਸ਼ਾਹ ਜੀ ਨੇ ਦੋ ਤਰ੍ਹਾਂ ਦੇ ਸਿੱਖ ਜੱਗ ਦੇ ਅੰਦਰ ਸੰਤ ਤਿਆਰ ਕੀਤੇ ਨੇ। ਪਹਿਲਾਂ ਕੇਵਲ ਸ਼ਾਂਤ ਸੰਤ ਹੀ ਹੁੰਦਾ ਸੀ। ਗੁਰੂ ਹਰਗੋਬਿੰਦ ਸਾਹਿਬ ਨੂੰ ਕਿਹਾ ਸੀ, ਮਹਾਰਾਜ ਨਿਆਂ ਨਹੀਂ ਮਿਲਦਾ। ਮਹਾਰਾਜ ਕਹਿੰਦੇ ਕਦੀ ਨਹੀਂ ਮਿਲਣਾ। ਜੇ ਨਿਆਂ ਲੈਣਾ ਚੰਗੀ ਮਾਲਾ ਨਾਲ ਚੰਗੀ ਸ੍ਰੀ ਸਾਹਿਬ ਵੀ ਰੱਖੋ, ਸਿਮਰਨ ਕਰੋ, ਲੋੜ ਪੈਣ ਤੇ ਸ੍ਰੀ ਸਾਹਿਬ ਕੱਢੋ। ਪਹਿਲਾ ਸੰਤ ਵੀ ਅਧੂਰਾ ਸੀ, ਪਹਿਲਾ ਸੂਰਮਾ ਵੀ ਅਧੂਰਾ ਸੀ। ਜਦੋਂ ਸੰਤ ਨੂੰ ਕੋਈ ਪਰੇਸ਼ਾਨ ਕਰਦਾ ਸੀ ਨਾ, ਕਿਉਂ ਕਈ ਮਸ਼ਕਰੇ ਲੋਕ ਹੁੰਦੇ ਨੇ ਸੰਤਾਂ ਨੂੰ ਸਤਾਉਣ ਵਾਲੇ, ਦੁਖੀ ਕਰਨ ਵਾਲੇ, ਤਾਂ ਉਹ ਸੂਰਮੇ ਕੋਲ ਜਾਂਦਾ ਸੀ, ਫਲਾਣਾ ਮੈਨੂੰ ਤੰਗ ਕਰਦਾ, ਮੇਰੀ ਮਦਦ ਕਰ। ਜਦੋਂ ਸੂਰਮਾ ਪਰੇਸ਼ਾਨ ਹੁੰਦਾ, ਸੰਤ ਨੂੰ ਕਹਿੰਦਾ ਸੀ ਮੇਰੀ ਅਰਦਾਸ ਕਰ, ਮੈਂ ਬੜਾ ਪਰੇਸ਼ਾਨ ਹਾਂ। ਸੱਚੇ ਪਾਤਸ਼ਾਹ ਨੇ ਆਖਿਆ ਮੈਂ ਅਧੂਰਾ ਨਹੀਂ ਰਹਿਣ ਦੇਣਾ, ਇਹਨੂੰ ਸੰਤ ਤੇ ਸਿਪਾਹੀ ਵੀ ਬਣਾਉਣਾ ਹੈ। ਜਿਸ ਸਤਪੁਰਖ ਦਾ ਅੱਜ ਸ਼ਹੀਦੀ ਪੁਰਬ ਮਨਾ ਰਹੇ ਹੋ, ਉਹ ਇਕੱਲੇ ਸੂਰਮੇ ਨਹੀਂ ਸੀ, ਉਹ ਸੰਤ ਵੀ ਸੀ। ਉਹਨਾਂ ਅੰਦਰਲੇ ਦੁਸ਼ਮਣ ਵੀ ਆਪਣੇ ਮਾਰੇ ਸੀ, ਬਾਹਰ ਦੇ ਦੁਸ਼ਮਣ ਵੀ ਮਾਰਨੇ, ਅੰਦਰ ਦੇ ਮਾਰਨੇ, ਉਹ ਮੁਕੰਮਲ ਸੂਰਮਾ ਹੈ। ਗੁਰੂ ਘਰ ਵਿੱਚ ਸੂਰਮਾ ਪ੍ਰਵਾਨ ਹੀ ਹੋਇਆ ਹੈ ਜਿਹਨੇ ਆਪਣੇ ਅੰਦਰਲੇ ਦੁਸ਼ਮਣ ਮਾਰ ਲਏ ਨੇ। ਇੱਕ ਗੱਲ ਯਾਦ ਰੱਖੋ, ਜਿਹਦੇ ਅੰਦਰ ਜ਼ਿਆਦੇ ਦੁਸ਼ਮਣ ਨੇ ਉਹਦੇ ਬਾਹਰ ਜ਼ਿਆਦੇ ਦੁਸ਼ਮਣ ਬਣ ਜਾਂਦੇ ਨੇ।
ਜਿਹਦੇ ਅੰਦਰ ਔਗਣ ਨੇ, ਉਹਦੇ ਬਾਹਰ ਦੁਸ਼ਮਣ ਵੀ ਔਗਣ ਜ਼ਿਆਦੇ ਬਣ ਜਾਂਦੇ ਨੇ। ਜਿਹਦੇ ਅੰਦਰ ਗੁਣ ਨੇ, ਉਹਦੇ ਬਾਹਰ ਦੁਸ਼ਮਣ ਨਹੀਂ ਬਣਦੇ। ਇਹ ਅੰਦਰ ਦੇ ਹਿਸਾਬ ਨਾਲ ਬਾਹਰ ਦੀ ਦੁਸ਼ਮਣਤਾਈ ਬਣਦੀ ਹੈ। ਜੇ ਸਾਡੇ ਅੰਦਰ ਦੁਸ਼ਮਣਤਾਈ ਹੈ, ਸਾਡੇ ਅੰਦਰ ਬੁਰਾ ਹੈ, ਤਾਂ ਬਹੁਤ ਬੁਰੇ ਬਾਹਰ ਮਿਲ ਜਾਣਗੇ। ਸਾਡੇ ਅੰਦਰ ਚੰਗਾ ਹੈ, ਸਾਡਾ ਮਨ ਮਰਿਆ ਹੈ, ਅੰਤਸ਼ਕਰਨ ਸਾਫ਼ ਹੈ, ਤੇ ਸਾਡਾ ਦੁਸ਼ਮਣ ਕੋਈ ਨਹੀਂ ਰਹੇਗਾ। ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸ ਕੇ ਬੈਰਾਈ। ਜਿਹੜੀ ਆ ਖੇਡ ਹੈ ਨਾ ਸੰਸਾਰ ਅੰਦਰ ਧਰਮ ਯੁੱਧ ਦੀ, ਇਹ ਤਾਂ ਸਾਰੇ ਅਵਤਾਰਾਂ ਨੇ ਆਖਿਆ ਇਹ ਤੇ ਇੱਕ ਕਿਰਿਆ ਹੈ ਧਰਮ ਦੀ ਰੱਖਿਆ ਦੇ ਵਾਸਤੇ। ਹੁਣ ਅਰਜਨ ਨੇ ਆਪਣੇ ਵੇਖੇ ਨਾ ਸਾਹਮਣੇ ਤੇ ਤੀਰ ਸੁੱਟ ਦਿੱਤਾ, ਕਮਾਨ ਸੁੱਟ ਦਿੱਤੀ, ਇਹ ਸਾਰੇ ਆਪਣੇ ਕਿਹਨੂੰ ਮਾਰਾਂ। ਉਸ ਵੇਲੇ ਕ੍ਰਿਸ਼ਨ ਨੇ ਆਖਿਆ ਨਿਆਂ ਲੈਣ ਵਾਸਤੇ, ਹੱਕ ਲੈਣ ਵਾਸਤੇ ਵੀ ਲੜਨਾ ਜ਼ਰੂਰੀ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਵੀ ਆਖਿਆ, ਜਿਹਨੇ ਸ੍ਰੀ ਸਾਹਿਬ ਪਾ ਕੇ ਕਿਸੇ ਤੇ ਜ਼ੁਲਮ ਕੀਤਾ ਉਹ ਸਮਝ ਲਵੇ ਉਹਨੇ ਮੇਰਾ ਹੁਕਮ ਨਹੀਂ ਮੰਨਿਆ, ਤੇ ਜਿਹਨੇ ਸ੍ਰੀ ਸਾਹਿਬ ਪਹਿਨ ਕੇ ਕਿਸੇ ਦਾ ਜ਼ੁਲਮ ਸਹਾਰਿਆ ਤੇ ਸਮਝ ਲਓ ਉਹਨੇ ਮੇਰਾ ਹੁਕਮ ਨਹੀਂ ਮੰਨਿਆ। ਨਾ ਜ਼ੁਲਮ ਕਰਨਾ ਨੇ ਨਾ ਜ਼ੁਲਮ ਸਹਾਰਨਾ ਹੈ। ਜ਼ੁਲਮ ਕਰਨ ਵਾਲਾ ਜਾਬਰ ਹੈ ਤੇ ਜ਼ੁਲਮ ਸਹਾਰਨ ਵਾਲਾ ਕਾਇਰ ਹੈ। ਸਿੱਖ ਨੇ ਨਾ ਕਾਇਰ ਬਣਨਾ ਤੇ ਨਾ ਜ਼ਾਲਮ ਬਣਨਾ। ਤੇ ਕ੍ਰਿਸ਼ਨ ਨੇ ਆਖਿਆ ਕੋਈ ਨਹੀਂ ਮਰਦਾ, ਕੋਈ ਨਹੀਂ ਜੰਮਦਾ, ਭੁੱਲ ਜਾ, ਚਲਾ ਦੇ ਤੀਰ। ਪਰ ਉਹਨੂੰ ਤੀਰ ਸੁੱਟਿਆ ਨੂੰ ਬਹੁਤਾ ਚਿਰ ਨਹੀਂ ਸੀ ਹੋਇਆ, ਕਮਾਨ ਛੱਡੀ ਨੂੰ ਬਹੁਤਾ ਚਿਰ ਨਹੀਂ ਸੀ ਹੋਇਆ। ਇੱਧਰ ਤਾਂ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦੇ ਹੱਥਾਂ ਵਿੱਚ ਸ਼ਸਤਰ ਪਕੜਾ ਦਿੱਤੇ ਜਿਹੜੇ ਸ਼ਸਤਰਾਂ ਦੇ ਨਾਂ ਨਹੀਂ ਸੀ ਜਾਣਦੇ, ਕਿਉਂਕਿ ਸੱਚੇ ਪਾਤਸ਼ਾਹ ਨੇ ਇਹ ਆਪਣੇ ਸਿੱਖ ਜੱਗ ਦੇ ਉੱਪਰ ਕਿਰਪਾ ਕੀਤੀ ਹੈ, ਇਹ ਬਖਸ਼ਿਸ਼ ਕੀਤੀ ਹੈ। ਜਿਸ ਮਹਾਂਪੁਰਖ ਦੇ ਪਾਵਨ ਪਵਿੱਤਰ ਸਥਾਨ ਤੇ ਇਕੱਤਰ ਹੋਏ ਹੋ, ਉਹਨਾਂ ਦਾ ਸਿਰ ਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆ ਸੀ। ਗੁਰੂ ਦੇ ਚਰਨਾਂ ਨਾਲ ਲੱਗਾ ਤੇ ਗੁਰੂ ਕੀ ਸਿੱਖਿਆ ਲੈ ਕੇ ਉਹਨਾਂ ਨੇ ਧਰਮ ਯੁੱਧ ਕੀਤੇ ਨੇ। ਜਿਹਦੇ ਕੋਲ ਧਰਮ ਨਹੀਂ ਨਾ, ਕੱਲਾ ਸੂਰਮਾ ਹੈ, ਉਹ ਜ਼ਾਲਮ ਬਣ ਜਾਂਦਾ ਹੈ। ਕਿਰਪਾਨ ਦਾ ਅਰਥ ਕੀ ਹੈ? ਕਿਰਪ ਆਨ, ਸੰਧੀ ਛੇਦ ਕਰਕੇ। ਕਿਰਪ ਕਿਰਪਾ ਕਰਨੀ ਤੇ ਆਨ ਸ਼ਾਨ ਵਿੱਚ ਵੀ ਪੂਰੇ ਰਹਿਣਾ, ਆਪਣੇ ਧਰਮ ਦੀ ਰੱਖਿਆ, ਦੇਸ਼ ਦੀ ਰੱਖਿਆ ਵਾਸਤੇ ਵੀ ਜੂਝਣਾ। ਇਹ ਗੁਰੂ ਗੋਬਿੰਦ ਸਿੰਘ ਨੇ ਸੰਤ ਤੇ ਸਿਪਾਹੀ ਤਿਆਰ ਕੀਤਾ ਹੈ। ਇਹ ਚੋਜੀ ਪ੍ਰੀਤਮ ਕਲਗੀਧਰ ਪਾਤਸ਼ਾਹ ਜੀ ਦੇਣ ਹੈ। ਇਸ ਕਰਕੇ ਸਿੱਖ ਜੱਗ ਦੇ ਅੰਦਰ ਜਿਹੜਾ ਗੁਰੂ ਦੇ ਚਰਨਾਂ ਵਿੱਚ ਸਿਰ ਅਰਪਣ ਕਰ ਦਿੰਦਾ ਹੈ ਨਾ, ਸਿਰ ਸੌਂਪ ਦਿੰਦਾ। ਸਿਰ ਸੌਂਪਣ ਦਾ ਮਤਲਬ ਕੀ ਹੈ? ਕਿ ਸਭ ਕੁਝ ਸਮਰਪਿਤ ਹੈ, ਮੇਰਾ ਕੁਝ ਨਹੀਂ ਹੈ, ਸਭ ਕੁਝ ਤੇਰਾ ਹੈ। ਜਦੋਂ ਸਿਰ ਸੌਂਪ ਦਈਏ ਫਿਰ ਉਹ ਗੁਰੂ ਦਾ ਹੋ ਜਾਂਦਾ ਹੈ। ਉਹ ਸਿੱਖ ਫਿਰ ਗੁਰੂ ਦੀ ਆਗਿਆ ਅਨੁਸਾਰ ਧਰਮ ਦੇ ਵਾਸਤੇ, ਦੇਸ਼ ਕੌਮ ਵਾਸਤੇ ਆਪਣਾ ਸੀਸ ਵਾਰ ਦਿੰਦਾ ਹੈ। ਇਸ ਕਰਕੇ ਬਾਬਾ ਵੀਰ ਸਿੰਘ ਜੀ ਜਾਣਦੇ ਸੀ ਕਿ ਸਰੀਰ ਦੀ ਕੋਈ ਕੀਮਤ ਨਹੀਂ। ਪਸ਼ੂ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਸ। ਬੰਦਾ ਮਰ ਜੇ ਨਾ ਤੇ ਕਿਸੇ ਕੰਮ ਨਹੀਂ ਆਉਂਦਾ। ਪਸ਼ੂ ਮਰ ਜੇ ਵੀਹ ਕੰਮ ਸੌਰ ਜਾਂਦੇ, ਹੱਡੀਆਂ ਤੋਂ ਬਣ ਗਿਆ, ਦੰਦਾਂ ਤੋਂ ਬਣ ਗਿਆ, ਚੰਮ ਤੋਂ ਜੁੱਤੀਆਂ ਬਣ ਗਈਆਂ। ਬੰਦੇ ਦੇ ਸਿਰ ਦੀ ਕੀਮਤ ਕੀ ਹੈ? ਜਿਹੜਾ ਬੰਦਾ ਧਰਮੀ ਹੋ ਜਾਂਦਾ ਹੈ, ਗੁਰੂ ਦੀ ਆਗਿਆ ਅਨੁਸਾਰ ਆਪਣਾ ਸੀਸ ਅਰਪਣ ਕਰਕੇ ਦੇਸ਼ ਕੌਮ ਤੋਂ ਵਾਰਦਾ ਹੈ ਨਾ, ਉਹਦਾ ਸਿਰ ਕੀਮਤੀ ਹੈ। ਨਹੀਂ ਤੇ ਤੁਹਾਨੂੰ ਮੈਂ ਸਾਖੀ ਸੁਣਾਈ ਹੈ ਨਾ, ਪਸ਼ੂਆਂ ਦੇ ਸਿਰਾਂ ਦਾ ਮੁੱਲ ਪੈ ਗਿਆ ਤੇ ਮਨੁੱਖ ਦੇ ਸਿਰ ਦਾ ਮੁੱਲ ਘੱਟ ਸੀ ਤਾਂ ਵੀ ਨਹੀਂ ਵਿਕਿਆ। ਰਾਜੇ ਕਿਹਾ ਮੁਫਤ ਦੇ ਆਓ, ਕਿਸੇ ਮੁਫਤ ਨਹੀਂ ਲਿਆ। ਇਹ ਸ਼ਹੀਦ ਜਾਣਦੇ ਨੇ ਕਿ ਇਹ ਸਰੀਰ ਕਿਸੇ ਕੰਮ ਨਹੀਂ ਆਉਣਾ, ਇਹ ਕਿਸੇ ਲੇਖੇ ਵਿੱਚ ਨਹੀਂ ਆਉਣਾ। ਬੰਦਗੀ ਕਰਕੇ ਆਪਣੀ ਆਤਮਾ ਨੂੰ ਪਵਿੱਤਰ ਕਰਨਾ ਹੈ। ਜੇ ਕੋਈ ਦਸਤਾਰ ਨੂੰ ਹੱਥ ਪਾਉਂਦਾ ਹੈ, ਧਰਮ ਨੂੰ ਹੱਥ ਪਾਉਂਦਾ ਹੈ, ਦੇਸ਼ ਕੌਮ ਸਾਡੀ ਨੂੰ ਹੱਥ ਪਾਉਂਦਾ ਹੈ, ਫਿਰ ਤਲਵਾਰ ਤੇ ਹੱਥ ਰੱਖ ਲੈਣਾ ਗੁਨਾਹ ਨਹੀਂ। ਉਹ ਸਤਪੁਰਖ ਬ੍ਰਹਮ ਗਿਆਨੀ ਮਹਾਪੁਰਸ਼ ਬਾਬਾ ਵੀਰ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਮੈਂ ਗੁਰਬਾਣੀ ਦੇ ਆਧਾਰ ਤੇ ਤਾਂ ਸਾਂਝ ਪਾਈ ਹੈ। ਕਵੀਸ਼ਰ ਸਿੰਘ ਬੈਠੇ ਨੇ, ਢਾਡੀ ਸਿੰਘ ਬੈਠੇ ਨੇ, ਇਤਿਹਾਸ ਸੁਣਾਉਣਾ ਉਹਨਾਂ ਦਾ ਕੰਮ ਹੈ। ਅੰਤਰੀਵ ਜੋ ਗੱਲ ਹੈ, ਜੋ ਬਾਣੀ ਦਾ ਹੁਕਮ ਹੈ, ਉਹ ਗਿਆਨੀ ਦਾ ਫਰਜ਼ ਹੈ ਵੀ ਇਹ ਸਿਰ ਕਿਸ ਕਿਸ ਵਾਸਤੇ ਹੈ, ਸਰੀਰ ਕਿਸ ਵਾਸਤੇ ਹੈ। ਬਾਕੀ ਉਹਨਾਂ ਦੀਆਂ ਬੇਅੰਤ ਕੁਰਬਾਨੀਆਂ ਨੇ, ਉਹਨਾਂ ਦੇ ਬੇਅੰਤ ਪਰਉਪਕਾਰ ਨੇ, ਉਹ ਤੁਹਾਨੂੰ ਢਾਡੀ ਸਿੰਘ ਤੇ ਕਵੀਸ਼ਰ ਸਿੰਘ ਸੁਣਾਉਣਗੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬੋਲਦਿਆਂ ਕੋਈ ਗਲਤ ਬਚਨ ਕਿਹਾ ਹੋਵੇ ਤਾਂ ਮਾਫੀ ਦੇ ਦੇਣੀ। ਅੱਗੇ ਵਾਸਤੇ ਸੱਚੇ ਪਾਤਸ਼ਾਹ ਸਮੱਤ ਬਖਸ਼ਣ ਜੀ। ਆਓ ਫਤਿਹ ਸਾਂਝੀ ਕਰੋ, ਹਾਜ਼ਰੀ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।